ਇੱਕੀ ਬੰਦੇ ਸੜ ਕੇ ਸਵਾਹ ਹੋ ਗਏ, ਪੰਦਰਾਂ ਬੰਦੇ ਜ਼ਖਮੀ ਹੋ ਗਏ। ਥਰਡ ਡਿਗਰੀ ਬਰਨ ਹੈ ਉਹਨਾਂ ਦੇ ਸਰੀਰ ਤੇ। ਚੌਦਾਂ ਅਗਸਤ ਨੂੰ ਜੈਨ ਟਰੈਵਲ ਦੀ ਬੱਸ jaisalmer ਤੋਂ ਜੋਧਪੁਰ ਜਾ ਰਹੀ ਸੀ। ਬੱਸ ਵਿੱਚ ਕਰੀਬ ਸਤਵੰਜਾ ਪੈਸੇਂਜਰ ਸੀ। ਅਚਾਨਕ ਬੱਸ ਵਿੱਚ ਅੱਗ ਲੱਗ ਗਈ ਅਤੇ ਦੇਖਦੇ ਹੀ ਦੇਖਦੇ ਬੱਸ ਅੱਗ ਦਾ ਗੋਲਾ ਬਣ ਗਈ। ਬੱਸ ਵਿੱਚ ਬੈਠੇ ਲੋਕ ਚੀਕ ਪੁਕਾਰ ਕਰ ਰਹੇ ਸੀ ਤੇ ਬਾਹਰ ਖੜੇ ਲੋਕ ਕੁਝ ਵੀ ਨਹੀਂ ਕਰ ਪਾਏ, ਕਿਉਂਕਿ ਬੱਸ ਵਿੱਚ ਭਿਆਨਕ ਅੱਗ ਲੱਗੀ ਹੋਈ ਸੀ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਚਲਦੀ ਬੱਸ ਦੇ ਵਿੱਚ ਅੱਗ ਕਿੱਦਾਂ ਲੱਗ ਗਈ। ਇਸ ਬੱਸ ਦੀ ਹਿਸਟਰੀ ਦੇਖੀਏ ਤਾਂ ਇਹ ਨੋਨ ਏਸੀ ਬੱਸ ਸੀ। ਇਸ ਨੂੰ ਜੈਨ ਟਰੈਵਲ ਵਾਲਿਆਂ ਨੇ ਮੋਡੀਫਾਈ ਕਰਕੇ ਏਸੀ ਸਲੀਪਰ ਬੱਸ ਵਿੱਚ ਕਨਵਰਟ ਕੀਤਾ ਹੋਇਆ ਸੀ। ਇਸ ਦੀ ਕੋਸਟ ਘਟਾਉਣ ਲਈ ਸਸਤਾ ਸਮਾਨ ਯੂਜ਼ ਕੀਤਾ ਗਿਆ ਸੀ। ਗਲਤੀਆਂ ਦੇਖੋ, ਫਲੇਮੇਬਲ ਮਟੀਰੀਅਲ ਯੂਜ਼ ਕੀਤਾ ਗਿਆ, ਤਾਰਾਂ ਤੇ ਇੰਸੂਲੇਸ਼ਨ ਵੀ ਪ੍ਰੋਪਰਲੀ ਨਹੀਂ ਕੀਤੀ ਗਈ। ਪੈਸੇ ਬਚਾਉਣ ਲਈ ਹੀ ਕੰਪਨੀ ਵਾਲਿਆਂ ਨੇ ਇੰਨੀ ਸਸਤੀ ਮੋਡੀਫਿਕੇਸ਼ਨ ਕੀਤੀ ਹੈ। ਮਤਲਬ ਇਹ ਬੱਸ ਇੱਕ ਚਲਦਾ ਫਿਰਦਾ ਟਾਈਮ ਬੰਬ ਸੀ, ਜੋ ਕਦੇ ਵੀ ਤੇ ਕਿਤੇ ਵੀ ਫਟ ਸਕਦਾ ਸੀ। ਜਦੋਂ ਇਹ ਬੱਸ jaisalmer ਤੋਂ ਨਿਕਲਦੀ ਹੈ ਤੇ ਸਿਰਫ ਬਾਰਾਂ ਕਿਲੋਮੀਟਰ ਤੇ ਹੀ ਇੱਕ ਹਾਇਤ ਨਾਂ ਦਾ ਪਿੰਡ ਆਉਂਦਾ ਹੈ, ਉੱਥੇ ਪਹੁੰਚਦੀ ਹੈ। ਉੱਥੇ ਹੀ ਬੱਸ ਵਿੱਚ ਸ਼ਾਰਟ ਸਰਕਟ ਹੋ ਜਾਂਦਾ ਹੈ। ਇਹ ਜੋ ਸ਼ਾਰਟ ਸਰਕਟ ਹੈ, ਇਹ ਬੱਸ ਦੀ ਪਿਛਲੀ ਸਾਈਡ ਤੇ ਹੁੰਦਾ ਹੈ, ਕਿਉਂਕਿ ਬੱਸ ਦੀ ਪਿਛਲੀ ਸਾਈਡ ਤੇ ਹੀ ਕੰਪਰੈਸਰ ਸਿਸਟਮ ਤੇ ਇੰਜਨ ਹੁੰਦਾ ਹੈ। ਜਦੋਂ ਹੀ ਬੱਸ ਦਾ ਡਰਾਈਵਰ ਪਿਛਲੀ ਸਾਈਡ ਤੇ ਧੂੰਆਂ ਦੇਖਦਾ ਹੈ, ਉਹ ਬੱਸ ਨੂੰ ਜਲਦੀ ਨਾਲ ਰੋਡ ਦੀ ਸਾਈਡ ਤੇ ਲਗਾ ਲੈਂਦਾ ਹੈ। ਬੱਸ ਵਿੱਚ ਸਸਤਾ ਤੇ ਫਲੇਮੇਬਲ ਮਟੀਰੀਅਲ ਲੱਗਾ ਹੋਣ ਕਰਕੇ ਬੱਸ ਨੂੰ ਜਲਦੀ ਹੀ ਅੱਗ ਲੱਗ ਗਈ। ਬੱਸ ਦਾ ਇੱਕੋ ਹੀ ਡੋਰ ਸੀ ਜਿਸ ਵਿੱਚੋਂ ਲੋਕ ਬਾਹਰ ਨਿਕਲ ਸਕਦੇ ਸੀ। ਬੱਸ ਵਿੱਚ ਅੱਗ ਲੱਗਣ ਕਰਕੇ ਉਹ ਜਾਮ ਹੋ ਗਿਆ। ਬੱਸ ਦਾ ਕੰਡਕਟਰ ਰਫੀਕ ਖਾਨ ਬੱਸ ਦੇ ਸ਼ੀਸ਼ੇ ਤੋੜ ਕੇ ਲੋਕਾਂ ਨੂੰ ਬਾਹਰ ਕੱਢਦਾ ਹੈ, ਪਰ ਫਿਰ ਵੀ ਬੱਸ ਵਿੱਚ ਇੱਕੀ ਬੰਦੇ ਸੜ ਕੇ ਸਵਾਹ ਹੋ ਜਾਂਦੇ ਹਨ। ਹੁਣ ਗੱਲ ਇਹ ਆਉਂਦੀ ਹੈ ਕਿ ਇਸ ਹਾਦਸੇ ਦਾ ਜ਼ਿੰਮੇਵਾਰ ਜੈਨ ਟਰੈਵਲ ਨੂੰ ਠਹਿਰਾਈਏ ਜਾਂ ਸਰਕਾਰ ਨੂੰ, ਜਿਨੇ ਇਸ ਇਲੀਗਲ ਬੱਸ ਨੂੰ ਰੋਡ ਤੇ ਚੱਲਣ ਦੀ ਪਰਮਿਸ਼ਨ ਦਿੱਤੀ।